ਕੀ ਮਾਤਾ ਪਿਤਾ ਬਣਨਾ ਅਜੇ ਵੀ ਤੁਹਾਡਾ ਸੁਪਨਾ ਹੈ? ਆਪਣਾ ਮਾਤਾ ਪਿਤਾ ਬਣਨ ਦਾ ਸੁਪਨਾ ਪੂਰਾ ਕਰੋ ਅਪੋਲੋ ਫਰਟੀਲਿਟੀ ਦੇ ਨਾਲ। ਮੁਫਤ ਸਲਾਹ ਲਈ ਕਾਲ ਕਰੋ nine nine five three nine two three nine four five ਤੇ।
ਪਿਛਲੇ ਛੇ ਮਹੀਨਿਆਂ ਤੋਂ ਬੰਦ ਪਏ ਸ਼ੰਭੂ ਬਾਰਡਰ ਨੂੰ ਖੋਲ੍ਹਣ ਦੇ ਲਈ ਪਟਿਆਲਾ ਪੁਲਿਸ ਲਾਈਨ ਵਿਖੇ ਕਿਸਾਨਾਂ ਅਤੇ ਪ੍ਰਸ਼ਾਸਨ ਦਰਮਿਆਨ ਇੱਕ ਅਹਿਮ ਮੀਟਿੰਗ ਹੋਈ ਹੈ। ਇਸ ਮੀਟਿੰਗ ਦੇ ਵਿੱਚ ਕੋਈ ਨਤੀਜਾ ਨਹੀਂ ਨਿਕਲਿਆ। ਮੀਟਿੰਗ ਵਿੱਚ Punjab ਅਤੇ Haryana ਸਰਕਾਰਾਂ ਦੇ ਪੁਲਿਸ ਅਤੇ ਪ੍ਰਸ਼ਾਸਨਿਕ ਅਧਿਕਾਰੀ ਮੌਜੂਦ ਰਹੇ ਨੇ। ਮੀਟਿੰਗ ਤੋਂ ਬਾਅਦ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਨੇ ਕਿਹਾ ਕਿ ਅਸੀਂ ਕੋਈ ਸੜਕ ਬੰਦ ਨਹੀਂ ਕੀਤੀ ਹੈ, Haryana ਤੇ ਕੇਂਦਰ ਸਰਕਾਰ ਦੇ ਵੱਲੋਂ ਸੜਕ ਨੂੰ ਬੰਦ ਕੀਤਾ ਗਿਆ ਹੈ। ਅਜਿਹੇ ਵਿੱਚ ਸਰਕਾਰ ਨੂੰ ਸ਼ੰਭੂ ਬਾਰਡਰ ਖੋਲ੍ਹਣਾ ਚਾਹੀਦਾ ਹੈ। ਅਸੀਂ ਵੀ ਪ੍ਰਸ਼ਾਸਨ ਅੱਗੇ ਵਿਚਾਰ ਪੇਸ਼ ਕੀਤੇ ਨੇ।
ਮੈਂ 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 ਸੂਬਾ ਜਨਰਲ ਸਕੱਤਰ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਹੀ ਹੈ। ਅੱਜ ਸਾਡੀ ਬਹੁਤ ਮਜਬੂਰੀ ਸੀਗੀ, ਡੱਲੇਵਾਲ ਸਾਹਿਬ ਜਿਹੜੇ ਕਰਨਾਟਕਾ ਦੇ ਵਿੱਚ ਜਾ ਰਹੇ ਨੇ, ਜ਼ਰੂਰੀ ਮੀਟਿੰਗ ਹੈ। ਉਹਨਾਂ ਏਅਰਪੋਰਟ ਤੇ ਜਾ ਕੇ ਉਹਨਾਂ ਜਿਹੜਾ ਪਹਿਲਾਂ ਮੀਟਿੰਗ ਦੇ ਵਿੱਚੋਂ ਗਏ ਨੇ, ਕੋਈ ਸਾਡੇ ਦੋਨਾਂ ਫੋਰਮਾਂ ਦੇ ਜਿਹੜੇ ਸਾਡੇ ਸਾਰੇ ਆਗੂ ਖੜੇ ਆ, ਸਾਡੀ ਉਹ ਸਹਿਮਤੀ ਹੈ ਜਿਹੜੀ ਪੰਧੇਰ ਸਾਹਿਬ ਨੇ ਗੱਲ ਕੀਤੀ ਹੈ, ਕਿਉਂਕਿ ਜੇ ਮੂਹਰੋਂ ਕੋਈ ਏਜੰਡਾ ਆਵੇ, ਏਜੰਡੇ ਤੇ ਚਰਚਾ ਹੋਵੇ, ਫਿਰ ਅਸੀਂ ਖੁੱਲ੍ਹ ਕੇ ਦੱਸੀਏ। ਅਸੀਂ ਤਾਂ ਮੈਨੇ ਕਹੀ ਹੈ ਕਿ ਤੇਰਾਂ ਫਰਵਰੀ ਤੋਂ ਅਸੀਂ ਉਸੇ ਗੱਲ ਤੇ ਸਟੈਂਡ ਕਰਦੇ ਹਾਂ ਕਿ ਚਾਰ ਗੇੜ ਦੀਆਂ ਸਾਡੀਆਂ ਕੇਂਦਰ ਸਰਕਾਰ ਨਾਲ ਗੱਲ ਮੀਟਿੰਗਾਂ ਹੋ ਚੁੱਕੀਆਂ। ਠੀਕ ਹੈ, ਉਹਨਾਂ ਦੀ ਮਜਬੂਰੀ ਸੀ, ਇਲੈਕਸ਼ਨ ਸੀ ਉਦੋਂ, ਅੱਜ ਤਾਂ ਕੋਈ ਮਜਬੂਰੀ ਨਹੀਂ। ਉਹ ਗੇੜ ਮੀਟਿੰਗ ਸ਼ੁਰੂ ਕਰਨ, ਅਸੀਂ ਮੀਟਿੰਗ ਲਈ ਕਦੇ ਵੀ
ਕੋਟਲਾ ਸਾਹਿਬ, ਫਿਰ ਸਿੱਟਾ ਰਿਹਾ ਜਾਂ ਬੇਸਿੱਟਾ ਰਿਹਾ? ਤੁਸੀਂ ਸਾਫ਼ ਲਫ਼ਜ਼ਾਂ ਦੇ ਵਿੱਚ ਕਿਉਂ ਨਹੀਂ ਆਖਦੇ?
ਦੇਖੋ, ਸਾਡੇ ਕੋਲ ਕੋਈ ਏਜੰਡਾ ਹੀ ਨਹੀਂ। ਏਜੰਡਾ ਹੋਵੇ ਜੇ ਬੇਸ਼ਿੱਟਾ ਵੀ ਮੀਟਿੰਗ ਲਈ ਤੁਹਾਡੇ ਆਹ ਏਜੰਡੇ ਆ, ਤੁਸੀਂ ਤਿਆਰ ਹੋ, ਸਾਡੇ ਕੋਲੇ ਕੋਈ ਰੱਖੇ ਹੀ ਨਹੀਂ।
ਤੁਹਾਨੂੰ ਪਹਿਲਾਂ ਵੀ ਬੁਲਾਇਆ ਜੀ, ਪਹਿਲਾਂ ਵੀ ਮੀਟਿੰਗ ਹੋਈ ਸੀ, ਅੱਜ ਵੀ ਉਹੀ ਮੀਟਿੰਗ, ਤੁਸੀਂ ਪਹਿਲਾਂ ਵੀ ਗੱਲ।
ਅਸੀਂ ਚਰਚਾ ਉਸ ਗੱਲ ਤੇ ਸਿਰਫ ਅਸੀਂ ਉਹ ਸਾਫ਼ ਕਰ ਚੁੱਕੇ ਹਾਂ ਕਿ ਰਸਤਾ ਅਸੀਂ ਨਹੀਂ ਰੋਕਿਆ। ਦੇਖੋ ਸਾਫ਼ ਹੈ, ਮੈਂ ਸਾਫ਼ ਕਰ ਦਿੰਦਾ, ਪੰਧੇਰ ਸਾਹਿਬ ਨੇ ਵੀ ਸਾਫ਼ ਕਰ ਦਿੱਤਾ। ਜੇ ਆਪਾਂ ਰਸਤਾ ਰੋਕਿਆ ਹੋਵੇ ਤਾਂ ਉਹ ਤੇ ਵਿਚਾਰ ਕਰੀਏ। ਰਸਤਾ ਰੋਕਿਆ ਕੇਂਦਰ ਨੇ ਤੇ Haryana ਸਰਕਾਰ ਨੇ, ਇਹ ਉਹ ਤੇ ਉਹ ਵਿਚਾਰ ਕਰਨ।
ਸਰ ਕਿਸਾਨ ਸਰ ਕਿਸਾਨਾਂ ਦੇ ਉੱਪਰ ਬਾਲੀਵੁੱਡ ਅਦਾਕਾਰ ਕੰਗਨਾ ਰਣਾਵਤ ਨੇ ਬੜਾ ਜਿਹੜਾ।